ਕੂੜੇ ਡੰਪ ਦੇ ਪਿੱਛੇ ਜੋ ਫੈਕਟਰੀ ਸੀਗੀ, ਇੱਕ ਧਾਗਾ ਮਿਲ ਸੀ, ਜਿਹਦੇ ਵਿੱਚ ਅੱਗ ਲੱਗ ਜਾਂਦੀ ਹੈ। ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ ਚਾਰ ਗੱਡੀਆਂ ਜਿਹੜੀ ਇੱਥੇ ਮੌਕੇ ਤੇ ਮੌਜੂਦ ਹੈ। ਸਰ, ਕਿੰਨੇ ਵਜੇ ਇਤਲਾਹ ਆਂਦੀ ਤੁਹਾਨੂੰ? ਕਿੰਨੇ ਵਜੇ ਇਤਲਾਹ ਆਂਦੀ ਤੁਹਾਨੂੰ?
ਦਸ ਵਜੇ।
ਦਸ ਵਜੇ। ਕਿਸ ਕਿਸ ਸ਼ਾਰਟ ਸਰਕਟ ਨਾਲ ਅੱਗ ਲੱਗਦੀ ਹੈ?
Short short Spinning mill.
ਕਿਸ ਚੀਜ਼ ਦੀ ਫੈਕਟਰੀ ਸੀ ਸਰ? कितनी तेज आग थी?
बहुत तेज, बहुत तेज लगा था।
अच्छा, बहुत तेज आग थी।
हाँ, चार पांच दमकल एक ही साथ चला तब बुताया गया।
ਫਾਇਰ ਬ੍ਰਿਗੇਡ ਕੜੀ ਮੁਸ਼ੱਕਤ ਕਰ ਰਹੀ ਹੈ। ਉਸ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਵਾ। ਤੇ ਬਾਹਰ ਭੱਜ ਆਏ ਸੀਗੇ?
ਹਾਂ, ਬੰਦਾ ਨਹੀਂ ਕੋਈ, ਬੰਦੇ ਦਾ ਨੁਕਸਾਨ ਨਹੀਂ।
ਮਤਲਬ ਫਟਾਫਟ ਬੰਦੇ ਬਾਹਰ ਭੱਜ ਗਏ।
ਬੰਦੇ ਇਹ ਫੇਰ ਤਾਂ ਬੰਦੇ ਮਰ ਜਾਣੇ ਸੀ।
ਅਗਰ ਬਾਹਰ ਨਾ ਆਂਦੇ, ਨੁਕਸਾਨ ਹੋ ਸਕਦਾ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕੂੜੇ ਡੰਪ ਦੇ ਪਿੱਛੇ ਜੋ ਫੈਕਟਰੀ ਸੀਗੀ, ਇੱਕ ਧਾਗਾ ਮਿਲ ਸੀ, ਜਿਹਦੇ ਵਿੱਚ ਅੱਗ ਲੱਗ ਜਾਂਦੀ ਹੈ। ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ ਚਾਰ ਗੱਡੀਆਂ ਜਿਹੜੀ ਇੱਥੇ ਮੌਕੇ ਤੇ ਮੌਜੂਦ ਹੈ। ਇੱਕ ਗੱਡੀ ਆ ਖੜੀ ਹੋਈ ਹੈ ਤੇ ਇੱਕ ਗੱਡੀ ਜਿਹੜੀ ਹੈ ਪਿੱਛੇ ਵੀ ਹੈ। ਤੁਹਾਨੂੰ ਵੀ ਤਸਵੀਰ ਦਿਖਾ ਰਹੇ ਹਾਂ, ਜਿਹੜੀ ਪਿੱਛੇ ਗੱਡੀ ਹੈ ਤੇ ਇੱਕ ਗੱਡੀ ਉਧਰੋਂ ਜਾ ਰਹੀ ਹੈ। ਘੱਟੋ ਘੱਟ ਇਸ ਏਰੀਆ ਦੇ ਵਿੱਚ ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਇੱਥੇ ਮੌਕੇ ਤੇ ਮੌਜੂਦ ਹੈਗੀਆਂ ਨੇ। ਤੁਹਾਨੂੰ ਉਹ ਤਸਵੀਰ ਦਿਖਾਈ ਜਾ ਰਹੀ ਹੈ ਕਿ ਇਹ ਧਾਗਾ ਮਿਲ ਸੀਗੀ, ਧਾਗਾ ਫੈਕਟਰੀ ਸੀਗੀ, ਜਿੱਥੇ ਅੱਗ ਲੱਗੀ ਹੈ। ਲੇਕਿਨ ਮਾਲਕ ਨੇ, ਮਾਲਕ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅਸੀਂ। ਸਰ, ਕਿੰਨੇ ਵਜੇ ਇਤਲਾਹ ਆਂਦੀ ਤੁਹਾਨੂੰ? ਕਿੰਨੇ ਵਜੇ ਇਤਲਾਹ ਆਂਦੀ ਤੁਹਾਨੂੰ?
ਦਸ ਵਜੇ।
ਦਸ ਵਜੇ। ਕਿਸ ਕਿਸ ਸ਼ਾਰਟ ਸਰਕਟ ਨਾਲ ਅੱਗ ਲੱਗਦੀ ਹੈ?
Short short Spinning mill.
ਕਿਸ ਚੀਜ਼ ਦੀ ਫੈਕਟਰੀ ਸੀ ਸਰ? Spinning ਮਿਲ ਸੀਗੀ ਤੇ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ ਸਰ?
ਆ ਗਈ ਸੀ ਟਾਈਮ।
ਨੁਕਸਾਨ ਕਾਫੀ ਹੋ ਗਿਆ।
ਹਾਂਜੀ ਹਾਂਜੀ।
Thank you sir. ਲੇਕਿਨ ਇਹ ਮਾਲਕ ਸੀਗੇ, ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੀ ਇਹ ਤਸਵੀਰ ਹੈ, ਜਿਨ੍ਹਾਂ ਦੀ ਸਪਿਨਿੰਗ ਮਿਲ ਸੀਗੀ ਆਪਣੀ। ਖਬਰ ਕਰ ਰਹੇ ਹਾਂ, ਰੋਕ ਕੇ ਕਰਦਾ। ਇਹ ਉਹ ਫੈਕਟਰੀ ਹੈ ਜੋ ਤਸਵੀਰ ਦਿਖਾਈ ਜਾ ਰਹੀ ਜਿਹਦੀ, ਜਿੱਥੇ ਫਾਇਰ ਬ੍ਰਿਗੇਡ ਵਾਲੇ ਮੌਕੇ ਤੇ ਜਿਹੜੇ ਨੇ ਮੌਜੂਦ ਹੈਗੇ ਨੇ। ਇਹ ਸਪਿਨਿੰਗ ਮਿਲ ਦੀ ਤਸਵੀਰ ਹੈ। ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜੇ ਨੇ ਲਗਾਤਾਰ ਜਿਹੜੀ ਅੱਗ ਦੇ ਉੱਤੇ ਕਾਬੂ ਪਾ ਰਹੇ ਨੇ, ਉਹ ਤਸਵੀਰ ਦਿਖਾ ਰਹੇ ਆ। ਜੋ ਅੱਗ ਜਿਹੜੀ ਹੈ ਕਾਫੀ ਸਟਰਗਲ ਤੋਂ ਬਾਅਦ ਜਿਹੜੀ ਬੁਝਾਈ ਗਈ ਹੈ। ਇਹ ਸਪਿਨਿੰਗ ਮਿਲ ਸੀਗੀ ਜਿਹਦੇ ਵਿੱਚ ਅੱਗ ਲੱਗਦੀ ਹੈ। ਮਾਲਕ ਨੇ ਦੱਸਿਆ ਕਿ ਸਵੇਰੇ ਸਾਢੇ ਸੱਤ ਵਜੇ ਤਕਰੀਬਨ ਜਿਹੜੀ ਹੈ ਅੱਗ ਦੀ ਸੂਚਨਾ ਮਿਲਦੀ ਹੈ। ਉਸ ਤੋਂ ਬਾਅਦ ਦਮਕਲ ਦੇ ਕਰਮਚਾਰੀ ਉੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮਾਂ ਤੇ ਪਹੁੰਚਦੇ ਤੇ ਜੋ ਰੈਸਕਿਊ ਹੈ ਜਿਹੜਾ ਉਹ ਕਰਦੇ ਨੇ। ਲੇਕਿਨ ਉਹ ਤਸਵੀਰ ਦਿਖਾ ਰਹੇ ਆ, ਫਾਇਰ ਬ੍ਰਿਗੇਡ ਦੀ ਘੱਟੋ ਘੱਟ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਗੱਡੀਆਂ ਇੱਥੇ ਮੌਕੇ ਤੇ ਮੌਜੂਦ ਵੀ ਹੈਗੀਆਂ ਨੇ, ਜਿਹੜੀਆਂ ਦੇਖ ਸਕਦੇ ਹੋ। ਇੱਕ ਇੱਧਰ ਹੈ, ਇੱਕ ਆਹ ਹੈ, ਇੱਕ ਆਹ ਹੈ। ਸੱਤ ਤੋਂ ਅੱਠ ਗੱਡੀਆਂ ਮੌਕੇ ਤੇ ਮੌਜੂਦ ਹੈਗੀਆਂ ਫਾਇਰ ਬ੍ਰਿਗੇਡ ਦੀਆਂ। ਲੇਕਿਨ ਤਸਵੀਰ ਦਿਖਾ ਰਹੇ ਹਾਂ, ਕਈ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਨੇ ਬੈਕ ਤੇ ਵੀ ਹੈ। ਉਹ ਤਸਵੀਰ ਹੈ ਜੋ ਦਿਖਾਈ ਜਾ ਰਹੀ ਤੁਹਾਨੂੰ। आप काम करते हो इसमें?
हाँ, नौकरी करते हैं।
कितने बजे आग लगी थी?
यही करीब अंदाज हमें साढ़े साढ़े दस बजे लगभग था था हाँ, अंदाज।
नौ बजे? साढ़े दस बजे। आप काम करते हो यहाँ पे? आप क्या कहाँ से आए हो?
मैं तो बाहर से बगल।
कितनी तेज आग थी?
बहुत तेज, बहुत तेज लगा था।
अच्छा, बहुत तेज आग थी।
हाँ, चार पांच दमकल एक ही साथ चला तब बुताया गया।
अच्छा, ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਹੈਗੀ ਹੈ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਕੇ ਤੇ ਮੌਜੂਦ ਹੈਗੀਆਂ। ਮਾਲਕ ਦਾ ਬਿਆਨ ਵੀ ਤੁਸੀਂ ਸੁਣਿਆ, ਲੇਕਿਨ ਖੁਦ ਕੋਈ ਇੰਨਾ ਵੱਡਾ ਹਾਦਸਾ ਜਿਹੜਾ। ਸਰ ਸਰ ਇੱਕ ਸਵਾਲ ਸੀਗਾ, ਮੁਲਾਜ਼ਮ ਜਿਹੜੇ ਤੁਹਾਡੇ ਕਰਮਚਾਰੀ ਜਿਹੜੇ ਵਰਕਰ ਸੀਗੇ ਉਹ ਬਾਹਰ ਆ ਗਏ ਸੀਗੇ ਸਾਰੇ? ਕੋਈ ਐਸਾ ਇੰਜਰੀ ਤਾਂ ਨਹੀਂ ਹੋਈ ਕੋਈ ਕਿਸੇ?
ਕੋਈ ਸਭ ਸਭ ਠੀਕ ਹੈ।
Thank you sir, ਬਹੁਤ ਬਹੁਤ ਸ਼ੁਕਰੀਆ। ਲੇਕਿਨ ਇਹ ਮਾਲਕ ਸੀਗੇ, ਜਿੰਨੇ ਫੈਕਟਰੀ ਦੇ ਵਿੱਚ ਵਰਕਰ ਸੀਗੇ ਉਹ ਸਾਰੇ ਜਿਹੜੇ ਨੇ ਬਾਹਰ ਆ ਚੁੱਕੇ ਹੋਏ ਨੇ ਤੇ ਉਹਨਾਂ ਨੂੰ ਰੈਸਟ, ਕੋਈ ਅੰਦਰ ਨਹੀਂ ਸੀਗਾ। ਲੇਕਿਨ ਵੱਡਾ ਹਾਦਸਾ ਹੋਣ ਤੋਂ ਜਿਹੜਾ ਬਚ ਗਿਆ ਕਿ ਉਹ ਕਰ ਰਹੀ ਹੋਈ ਉਹਨਾਂ ਦੀ ਫਾਈਟ ਕਰ ਰਹੀ ਹੈ ਉਹ ਮਾਲਕ ਨੇ। ਲੇਕਿਨ ਇਹ ਤਸਵੀਰ ਹੈ ਉਹ ਤੁਹਾਨੂੰ ਦਿਖਾਈ ਗਈ ਹੈ ਕਿ ਫਾਇਰ ਬ੍ਰਿਗੇਡ ਦੀ ਟੀਮਾਂ ਲਗਾਤਾਰ ਜਿਹੜਾ ਪਾਣੀ ਜਿਹੜਾ ਰੈਸਕਿਊ ਜਿਹੜਾ ਕਰ ਰਹੀਆਂ ਨੇ ਕਿ ਜੋ ਅੱਗ ਅੰਦਰ ਲੱਗੀ ਸੀਗੀ ਉਸ ਦੇ ਉੱਤੇ ਕੰਟਰੋਲ ਕਰ ਲਿੱਤਾ ਗਿਆ, ਕਾਬੂ ਪਾ ਲਿੱਤਾ ਗਿਆ। ਤਕਰੀਬਨ ਸੱਤ ਸਾਢੇ ਸੱਤ ਵਜੇ ਦੱਸੀ ਜਾਂਦੀ ਹੈ ਇੰਸੀਡੈਂਟ। ਸਾਢੇ ਕਿਤਨੇ ਵਜੇ ਆਗ ਲੱਗਦੀ ਹੈ?
ਆ ਬਾਊ ਨੂੰ ਪਤਾ ਹੈਗਾ।
ਹੂੰ ਬਾਊ ਜੀ, ਕਿੰਨੇ ਵਜੇ ਅੱਗ ਲੱਗਦੀ ਹੈ?
ਉਹ ਸਵਾ ਕੁ ਦਸ ਮੈਂ ਕਿਹਾ ਲੱਗੀ ਸਵਾ।
ਸਵਾ ਦਸ। ਕੋਈ ਬੰਦਾ ਤਾਂ ਨਹੀਂ ਅੰਦਰ ਸੀਗਾ?
ਨਾ ਨਾ, ਬੰਦਾ ਬੰਦੇ ਤਾਂ ਸਾਰੇ ਬਾਹਰ ਆ ਗਏ ਸੀ।
ਫਾਇਰ ਬ੍ਰਿਗੇਡ ਮੋ ਬਾਹਰ ਆ ਗਏ ਸੀਗੇ। ਇਹ ਸਪਿਨਿੰਗ ਮਿਲ ਹੈ? ਸਪਿਨਿੰਗ ਮਿਲ ਹੈ।
ਸਪਿਨਿੰਗ ਸਪਿਨਿੰਗ ਮਿਲ।
ਕਿੰਨਾ ਕੁ ਨੁਕਸਾਨ ਹੋ ਗਿਆ? ਕਾਫੀ ਨੁਕਸਾਨ ਬੜਾ ਹੋ ਗਿਆ।
ਹਾਂ, ਕਾਫੀ ਮਾਲ ਪਿਆ ਸੀ, ਰਾ ਮਟੀਰੀਅਲ ਪਿਆ ਸੀ ਇੱਧਰ ਕਾਫੀ।
ਰੋ ਮਟੀਰੀਅਲ ਸਾਰਾ ਜਲ ਗਿਆ। ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਤੇ ਸਰ? ਫਾਇਰ ਬ੍ਰਿਗੇਡ ਆ ਗਈ ਸੀਗੀ।
ਫਾਇਰ ਬ੍ਰਿਗੇਡ ਆ ਗਈ।
Thank you sir, ਬਹੁਤ ਬਹੁਤ ਸ਼ੁਕਰੀਆ। ਲੇਕਿਨ ਇਹ ਤਸਵੀਰ ਹੈ ਜੋ ਦਿਖਾਈ ਜਾ ਰਹੀ, ਫਾਇਰ ਬ੍ਰਿਗੇਡ ਕੜੀ ਮੁਸ਼ੱਕਤ ਕਰ ਰਹੀ ਹੈ। ਉਸ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਵਾ। ਖਤ ਸਵੇਰ ਦੀ ਜਿਹੜੀ ਹੈ ਅੱਗ ਲੱਗੀ ਸੀ। ਇਹ ਰੋ ਮਟੀਰੀਅਲ ਜਿਹੜਾ ਅੰਦਰ ਹੁੰਦਾ ਵਾ, ਇਹ ਉਹ ਰੋ ਮਟੀਰੀਅਲ ਸੀਗਾ ਜਿਸ ਨੂੰ ਅੱਗ ਲੱਗੀ ਸੀਗੀ। ਧਾਗਾ ਹੋ ਗਿਆ, ਲੇਕਿਨ ਇਹ ਜੋ ਕੋਟਨ ਹੁੰਦੀ ਹੈ ਇਹਦਾ ਇੱਕ ਧਾਗਾ ਜਿਹੜਾ ਤਿਆਰ ਹੁੰਦਾ, ਇਹ ਉਹ ਸੀਗਾ।
ਇਹਦਾ ਧਾਗਾ ਤਿਆਰ ਹੁੰਦਾ।
ਉਸ ਤੋਂ ਬਾਅਦ ਧਾਗਾ ਤਿਆਰ ਹੋ ਕੇ ਇੱਦਾਂ ਹੋ ਜਾਂਦਾ ਵਾ। ਤੇ ਇੱਦਾਂ ਤੁਸੀਂ ਇਹ ਕਿੱਦਾਂ ਫੇਰ ਤਿਆਰੀ ਕਿੱਦਾਂ ਹੁੰਦੀ ਹੈ ਜੀ?
ਇਹ ਜਿਹੜਾ ਨਾ ਇਹ ਰੂਈ ਤੋਂ ਪਹਿਲਾਂ ਇਹਨੂੰ ਪਤਲਾ ਕਰਕੇ ਕੋਨ ਕੋਨਾਂ ਬਣਦੀਆਂ ਨੇ, ਉਹਨਾਂ ਦੇ ਮੁੜ ਕੇ ਧਾਗਾ ਤਿਆਰ ਹੁੰਦਾ ਵਾ।
ਹੂੰ ਹੂੰ ਹੂੰ
ਹਾਂਜੀ, ਉਹ ਧਾਗੇ ਦਾ ਫਿਰ ਕੱਪੜਾ ਬਣਦਾ।
ਅੱਗ ਕਿੰਨੀ ਤੇਜ਼ ਸੀਗੀ?
ਅੱਗ ਬਹੁਤ ਜ਼ਿਆਦੀ, ਪਰ ਬੇਸ਼ੁਮਾਰ,
ਤੇ ਜਾ ਲੈਂਦੇ ਜੇ। ਅੱਛਾ,
ਬਹੁਤ ਬੇਸ਼ੁਮਾਰ ਅੱਗ ਸੀ।
ਬੜੀ ਤੇਜ਼ ਅੱਗ ਸੀਗੀ, ਲਪਟਾਂ ਬਹੁਤ ਸੀਗੀਆਂ।
ਹਾਂਜੀ, ਬਹੁਤ ਜ਼ਿਆਦੀਆਂ।
ਤੇ ਬੰਦੇ ਜਿਹੜੇ ਸੀਗੇ,
ਬੰਦੇ ਬਚਾਅ ਹੋ ਗਿਆ, ਬੰਦੇ ਬਾਹਰ ਭੱਜ ਆਏ ਆ।
ਬੰਦੇ ਬਾਹਰ ਭੱਜ ਆਏ ਸੀਗੇ, ਮਤਲਬ ਫਟਾਫਟ ਬੰਦੇ ਬਾਹਰ ਭੱਜ ਗਏ।
ਹਾਂ, ਬੰਦਾ ਨਹੀਂ ਕੋਈ, ਬੰਦੇ ਦਾ ਨੁਕਸਾਨ ਨਹੀਂ। ਬੰਦੇ ਤੇ ਫੇਰ ਤਾਂ ਬੰਦੇ ਮਰ ਜਾਣੇ ਸੀ ਉੱਤੇ ਜਿਹੜੇ ਸੀ, ਜਿਹੜੇ ਉਹਨਾਂ ਉੱਥੇ ਰਹਿ ਜਾਣਾ।
ਅਗਰ ਬਾਹਰ ਨਾ ਆਉਂਦੇ ਨੁਕਸਾਨ ਹੋ ਸਕਦਾ। ਬਿਲਕੁਲ, ਜੋ ਮਾਲਕ ਨੇ ਸਾਨੂੰ ਬਿਆਨ ਦਿੱਤਾ ਕਿ ਸਪਿਨਿੰਗ ਮਿਲ ਸੀਗਾ ਤੇ ਦੂਜੇ ਮਾਲਕ ਨੇ ਬਿਆਨ ਦਿੱਤਾ ਕਿ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਸਾਰੇ ਵਰਕਰ ਜਦੋਂ ਅੱਗ ਲੱਗਦੀ ਹੈ ਬਾਹਰ ਭੱਜ ਜਾਂਦੇ ਨੇ, ਲੇਕਿਨ ਫਾਇਰ ਬ੍ਰਿਗੇਡ ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਇਸ ਅੱਗ ਦੇ ਉੱਤੇ ਕਾਬੂ ਪਾ ਲੈਂਦੀ ਹੈ। ਫਾਇਰ ਅਫਸਰ ਨਾਲ ਵੀ ਗੱਲਬਾਤ ਕਰ, ਫਾਇਰ ਅਧਿਕਾਰੀ ਮੌਜੂਦ ਹੈਗੇ, ਗੱਲਬਾਤ ਵੀ ਕਰ ਲੈਂਦੇ ਆ। ਸਰ, ਕੀ ਮਾਮਲਾ ਸੀ, ਕਿਹੜੀ ਫੈਕਟਰੀ ਹੈਗੀ ਹੈ, ਕਿੰਨੀ ਕੁ ਫਾਇਰ ਬ੍ਰਿਗੇਡ ਦੀ ਗੱਡੀਆਂ ਲੱਗੀਆਂ?
ਸਰ, ਇਹ ਕੇਐਸਪੀ ਪੈਟਰੋਲਿੰਗ ਹੈਗੀ ਆ ਆਪਣੇ ਫਿਲਟਰੇਸ਼ਨ ਪਲਾਂਟ ਦੇ ਕੋਲ, ਜੋ ਹੈਗਾ ਐਸਟੀਪੀ ਪਲਾਂਟ ਵੱਡਾ ਕਾਰਪੋਰੇਸ਼ਨ ਦਾ। ਤਾਂ ਆਪਣੀਆਂ ਛੇ ਤੋਂ ਸੱਤ ਗੱਡੀਆਂ ਸਪੌਟ ਤੇ ਕੰਮ ਕਰ ਰਹੀਆਂ। ਅੱਗ ਤੇ ਕਾਬੂ ਪਾਇਆ ਜਾ ਚੁੱਕਿਆ ਹੈ, ਬਸ ਦਸ ਤੋਂ ਪੰਦਰਾਂ ਪਰਸੈਂਟ ਫਲੇਮ ਰਹਿੰਦੀ ਹੈ, ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ।
ਲੇਕਿਨ ਸਰ, ਕੋਈ ਵਰਕਰ ਜਿਹੜੇ ਸੀਗੇ ਉਹਨਾਂ ਨੂੰ ਬਾਹਰ ਕੱਢ ਲਿੱਤਾ ਗਿਆ ਸੀਗਾ ਕਿ ਆ ਗਏ ਸੀਗੇ?
ਸਰ, ਜਦੋਂ ਅਸੀਂ ਅੱਗ ਤੇ ਪਹੁੰਚੇ ਤਾਂ ਸਾਰਿਆਂ ਨੂੰ ਜਿੰਨਾ ਕੁ ਪਤਾ ਲੱਗਿਆ ਬਾਹਰ ਕੱਢ ਲਿਆ ਗਿਆ ਸੀਗਾ। ਬਾਕੀ ਆਪਾਂ ਅੱਗ ਤੇ ਕੰਮ ਕਰ ਰਹੇ ਹਾਂ, ਅੱਗ ਬੁਝਾ ਰਹੇ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਸ ਦੀ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਹਜੇ ਤੱਕ ਮਾਲਕਾਂ ਵੱਲੋਂ।
ਤੇ ਸਰ, ਅੱਗ ਲੱਗੀ ਕਿੱਦਾਂ ਸੀਗੀ?
ਸਰ, ਇਸ ਦਾ ਕਾਰਨ ਬਾਅਦ ਚ ਪੁੱਛਿਆ ਜਾਵੇਗਾ, ਜਦੋਂ ਫਾਇਰ ਬ੍ਰਿਗੇਡ ਨੂੰ ਇਤਲਾਹ ਮਿਲੀ ਆ ਤਾਂ ਅੱਗ ਲੱਗੀ ਹੋਈ ਸੀ।
ਮਤਲਬ ਕੋਲ ਟੋਟਲ ਚਾਲੀ ਗੱਡੀਆਂ ਅੱਜ ਤੱਕ ਪਹੁੰਚ ਚੁੱਕੀਆਂ ਹੋਈਆਂ, ਜਿਹੜੀ ਸੱਤ ਵਰਕਿੰਗ ਤੇ ਹੈ।
ਤੇ ਛੇ ਛੇ ਤੋਂ ਸੱਤ ਵਰਕਿੰਗ ਤੇ ਗੱਡੀਆਂ ਹੈਗੀਆਂ ਸਾਡੇ ਚੱਲੇ।
ਸਰ, ਇਹ ਕਿਹੜੀ ਜਗ੍ਹਾ ਹੈ ਜਿੱਥੇ ਅੱਗ ਲੱਗੀ ਹੈ?
ਇਹ ਜੀ ਤੁਹਾਡੇ ਆਪਣਾ ਹੈਗਾ ਇਹ ਡੰਪ ਦੇ ਕੋਲ, ਡੰਪ ਦੇ ਕੋਲ ਜੋ ਐਸਟੀਪੀ ਪਲਾਂਟ ਆ, ਉਹਦੇ ਨੇੜੇ ਫੈਕਟਰੀ ਹੈ ਕੇਪੀਐਸ ਪੈਟਰੋਲਿੰਗ।
ਬਿਲਕੁਲ
ਤੇ ਸਰ, ਅੱਗ ਹੁਣ ਬੁਝ ਚੁੱਕੀ, ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ ਦੇ ਅੱਸੀ ਤੋਂ ਪਚਾਸੀ ਪਰਸੈਂਟ ਕਾਬੂ ਪਾ ਲਿਆ ਗਿਆ ਹੈ, ਪੰਜ ਤੋਂ ਦਸ ਪਰਸੈਂਟ ਦੀ ਦਿੱਕਤ ਹੈ, ਬਹੁਤ ਛੇਤੀ ਕਾਬੂ ਪਾ ਲਾਂਗੇ।
ਬਿਲਕੁਲ। ਇਹ ਸਾਡੇ ਨਾਲ ਉਹ ਕਾਬਿਲ ਅਫਸਰ ਨੇ ਫਾਇਰ ਬ੍ਰਿਗੇਡ ਦੇ, ਉਹ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜੇ ਅੰਦਰ ਲੱਗੇ ਹੋਏ ਨੇ, ਜਿਨ੍ਹਾਂ ਨੇ ਅੱਗ ਦੇ ਉੱਤੇ ਕਾਬੂ ਪਾ ਲਿਆ। ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਕਾਬੂ ਪਾ ਲਿੱਤਾ ਗਿਆ ਵਾ। ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾਮੈਨ ਸੰਜੇ ਸੇਠ ਦੇ ਨਾਲ ਵਿਸ਼ਾਲ ਕਪੂਰ, Ludhiana Live.